ਦੋਸ਼ੀ ਗ੍ਰਿਫਤਾਰ ਕੀਤੇ ਹੈ ਜਿਨ੍ਹਾਂ ਦਾ ਜਿਨ੍ਹਾਂ ਦਾ ਨਾਮ ਹੈ ਗੁਰਪਿੰਦਰ ਸਿੰਘ ਬੀਨ ਸਿੰਘ ਤੇ ਯੁਧਵੀਰ ਸਿੰਘ ਗੁਰਪਿੰਦਰ ਸਿੰਘ ਦੀ ਉਮਰ तकरीबन 30 ਸਾਲ ਹੈ ਬੀਨ ਸਿੰਘ ਲਾਇ ਸਾਜਨ ਉਹਦੀ ਉਮਰ तकरीबन 23 ਸਾਲ ਹੈ ਤੇ ਯੁਧਵੀਰ ਸਿੰਘ ਦੀ ਵੀ ਲਾਇਸ ਯੋਧਾ ਇਹਦੀ ਉਮਰ तकरीबन 33 ਸਾਲ ਹੈਗੀ ਹੈ ਜੀ ਐ 13 9 2025 ਨੂੰ ਨਟ ਪੀਰ ਸਾਹਿਬ ਲਾਗੇ ਪੀਐਸ ਕੈਂਟ ਦੀ ਟੀਮ ਨੇ ਨਕਲ ਆਇਆ ਸੀਗਾ ਤੇ ਇਹਨਾਂ ਨੇ ਗੱਡੀ ਨੂੰ ਹੱਥ ਦਿੱਤਾ ਤੇ ਉਹ ਗੱਡੀ ਜਿਹੜਾ ਬੰਦਾ ਚਲਾ ਰਿਹਾ ਸੀ ਜਿਹਦਾ ਨਾਮ ਹੈ ਯੁਧਵੀਰ ਸਿੰਘ ਉਹ ਭਜਾ ਕੇ ਲੈ ਗਿਆ ਤੇ ਪੁਲਿਸ ਪਾਰਟੀ ਨੇ ਚੇਸ ਕਰਕੇ ਤੇ ਰਿਆਲਟੋ ਚੌਂਕ ਲਾਗੇ ਗੱਡੀ ਘੇਰੀ ਤੇ ਜਿਵੇਂ ਗੱਡੀ ਦੀ ਸਰਚ ਕੀਤੀ ਤੇ ਉਹਦੇ ਚੋਂ ਆਪਣਾ ਹਿਰੋਇਨ ਮਿਲੀ 28 ਗ੍ਰਾਮ ਤੇ 13 9 2025 ਨੂੰ अपना पीएस कैंटिज युद्धवीर ਦੇ ਖਿਲਾਫ ਅ ਪਰਚਾ ਹੀ 28 ਗ੍ਰਾਮ ਹੀਰੋਇਨ ਦਾ ਪਰਚਾ ਹੋਇਆ ਤੇ ਪੁੱਛ ਗਿਆ ਚਤੇ ਕਿ ਬੈਕਵਰਡ ਫੋਰਵਰਡਡ ਲਿੰਕੇजेस ਐ ਐਕਸਪਲੋਰ ਕਰਨ ਤੇ ਉਹਨੇ ਦੱਸਿਆ ਕਿ ਮੇਰਾ ਇੱਕ ਸਾਥੀ ਹੈ ਬਿਆਨ ਸਿੰਘ ਉਹਨੇ ਉਹਨੂੰ ਫੜਾਇਆ ਤੇ ਗਮਟਾਲਾ ਚੌਂਕ ਲਾਗੇ ਬਿਆਨ ਸਿੰਘ ਕੋਲੋਂ ਗੱਡੀ ਚੋਂ ਇੱਕ ਦੇਸੀ ਕਟਾ ਰਿਕਵਰ ਹੋਇਆ ਤੇ ਹੋਰ ਪੁੱਛਗਿੱਛ ਕਰਨ ਤੇ ਤੇ ਜਦੋਂ ਦੇਸੀ ਕਟਾ ਰਿਕਵਰ ਹੋਇਆ ਤੇ ਥਾਣਾ ਕੈਂਟੇਚ 196 ਨੰਬਰ ਐਫ ਆਈ ਆਰ ਰਿਸਟਰ ਹੋਈ ਅੰਡਰ ਸੈਕਸ਼ਨ 25 54 9 ਆਮ ਐਕਟ 14 9 2025 ਨੂੰ ਤੇ ਜਦੋਂ ਹੋਰ ਪੁੱਛਗਿੱਛ ਕੀਤੀ ਤਾਂ ਆਪਣਾ ਤੇ ਜਿਹੜੀ ਬਿਆਨ ਸਿੰਘ ਦੀ ਕਾਰ ਸੀਗੀ Swift ਕਾਰ ਉਹ ਵੀ ਅਸੀਂ ਰਿਕਵਰ ਕੀਤੀ ਤੇ ਉਸ ਤੋਂ ਬਾਅਦ ਜਦੋਂ ਕਾਰ ਕਵਰ ਹੋ ਗਈ ਤੇ ਉਹਨੇ ਦੋ ਹੋਰ ਪਿਸਟਲ ਆਪਣੇ ਬਰਾਮਦ ਕਰਾਏ ਉਹਦੇ ਚੋਂ ਇੱਕ 32 ਬੋਰ ਦਾ ਪਿਸਟਲ ਤੇ ਇੱਕ ਆਪਣਾ ਇੱਕ 32 ਬੋਰ ਰਵਲਵਰ ਤੇ ਇੱਕ 32 ਬੋਰ ਦਾ ਪਿਸਟਲ ਵੀ ਰਿਕਵਰ ਹੋਇਆ ਤੇ ਇਸ ਤੋਂ ਇਲਾਵਾ ਆਪਣਾ ਬਿਆਨ ਸਿੰਘ ਨੇ ਹੋਰ ਦੱਸਿਆ ਕਿ ਯੁਧਵੀਰ ਵੀ ਵਿੱਚ ਇਨਵੋਲਡ ਹੈ ਤੇ ਯੁਧਵੀਰ ਕੋਲੋਂ ਵੀ ਅਸੀਂ ਉਸ ਤੋਂ ਬਾਅਦ 10 ਪਿਸਟਲ ਹੋਰ 32 ਬੋਰ ਦੇ ਰਿਕਵਰ ਕੀਤੇ ਤੇ ਉਹਦੇ ਨਾਲ ਨਾਲ ਅਸੀਂ ਦੋ ਲਾਈਫ ਕੈਟਰੀਜਸ ਵੀ ਰਿਕਵਰ ਕੀਤੇ ਐ 3 315 ਬੋਰ ਦੇ ਤੇ 32 ਬੋਰ ਦੇ ਵੀ ਤੇ ਇਸ ਤੋਂ ਇਲਾਵਾ ਜਿਹੜਾ ਗੁਰਪਿੰਦਰ ਸਿੰਘ ਐ ਲਾਇਸ ਸਾਜਨ ਲਾਇਸ ਗਿਆਨੀ ਇਹਨੂੰ ਵੀ ਅਸੀਂ 120B ਚ ਰੱਖਿਆ ਕਿਉਂਕਿ ਐਵੀ ਉਹਨਾਂ ਨਾਲ ਹੀ ਆਪਣਾ ਆਪਣਾ ਤਾਲਮੇਲ ਕਰਦਾ ਸੀ ਤੇ ਆਪਣਾ ਚਲਾਉਂਦਾ ਸੀ ਹੈ ਕਾਟਲ ਤੇ ਉਹ ਜਿਹੜਾ ਪਿਸਤਲ ਅਸੀਂ ਰਿਕਵਰ ਕੀਤਾ ਸੀ ਯੁਧਵੀਰ ਤੋਂ ਉਹ ਕੁਝ ਦਿਨ ਇਹਦੇ ਕੋਲ ਗੁਰਪਿੰਦਰ ਸਿੰਘ ਕੋਲ ਵੀ ਰਿਹਾ ਸੀਗਾ ਤੇ ਜਿਹੜੇ ਆ ਤਿੰਨੋਂ ਹੈਗੇ ਆ ਉਹ ਮੈਂ ਜਿਵੇਂ ਮੈਂ ਤੁਹਾਨੂੰ ਦੱਸਿਆ 23 ਤੋਂ 31 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਇਹ ਜਿਹੜਾ ਬਿਆਨ ਸਿੰਘ ਹੈ ਇਹਦੇ ਉੱਪਰ ਆਲਰੇਡੀ ਤਿੰਨ ਮੁਕਦਮੇ ਦਰਜ ਹੈਗੇ ਆ ਤੇ ਜਿਹੜਾ ਯੁਧਵੀਰ ਹੈ ਉਹਦੇ ਉੱਪਰ ਵੀ ਚਾਰ ਮੁਕਦਮੇ ਦਰਜ ਹੈਗੇ ਆ ਇਹ ਜਿਹੜਾ 사ਜਨ ਹੈ ਉਹਦੇ ਉੱਪਰ ਫਿਲਹਾਲ ਕੋਈ ਵੀ ਮੁਕੱਦਮਾ ਦਰਜ ਨਹੀਂ ਸਕੇ ਪਹਿਲਾ ਮੁਕੱਦਮਾ ਉਹਦੇ ਤੇ ਦਰਜ ਹੋਇਆ ਹੈ ਜੀ ਤੇ ਜਿਹੜਾ ਆ ਹੈਗਾ ਬਿਆੰਥ ਉਹ ਸਕਰਾਪ ਦਾ ਬਿਜ਼ਨਸ ਕਰਦਾ ਹੈ ਤੇ ਜਿਹੜਾ ਆ ਹੈਗਾ ਆਪਣਾ ਜੋਤਾ ਯੁਧਵੀਰ ਸਿੰਘ ਉਹ ਟੈਕਸੀ ਡਰਾਈਵਰ ਦਾ ਬਿਜ਼ਨਸ ਕਰਦਾ ਹੈ ਤੇ ਥੋੜਾ ਹੀ ਪੜਿਆ ਹੈ ਜੀ ਕਿਵੇਂ ਆਪਣਾ 10ਵੀਂ 12ਵੀਂ ਤੇ 5ਵੀਂ ਕਲਾਸ ਤੱਕ ਹੀ ਗਿਆ ਸਾਰੇ ਪੜੇ ਆ ਇਸ ਲਈ ਵੈਪਨ ਇਹਨਾਂ ਨੂੰ ਇੰਨੇ ਬਰਾਮਦ ਹੋਇਆ ਇਹਨਾਂ ਨੂੰ ਕਿੱਥੋਂ ਮਿਲਿਆ ਕਿੱਥੋਂ ਜਾ ਰਿਹਾ ਇਹ ਬੇਸਿਕਲੀ ਅਸੀਂ ਇਹਨਾਂ ਦਾ ਡਾਰਕਟ ਤੇ ਫੋਰਵਰਡ ਲਿੰਗੇਜਸ ਕਰ ਰਹੇ ਹਾਂ ਕਰਾਸ ਬਾਰਡਰ ਵੀ ਆ ਰਿਹਾ ਹੈ ਪਾਕਿਸਤਾਨ ਤੋਂ ਵੀ ਸਪਲਾਈ ਹੋ ਰਹੀ ਹੈ ਤੇ ਵਿੱਚ ਵੀ ਅਸੀਂ ਇਹਨਾਂ ਦਾ ਕਰ ਰਹੇ ਹਾਂ ਕਿ ਇਹਨਾਂ ਵਿੱਚ ਇਹਨਾਂ ਦੇ ਬੰਦੇ ਹੋਰ ਕੌਣ ਹੈਗੇ ਜਿਹੜੇ ਬਾਰਡਰ ਤੋਂ ਵੀ ਇਧਰ ਤੱਕ ਲੈ ਕੇ ਆਉਂਦੇ ਆ ਜੀ ਸਰ ਕਿਸੇ ਗੈਂਗ ਦੇ ਨਾਲ ਵੀ ਇਹਨਾਂ ਦਾ ਤਾਲੁਕ ਹੈ ਉਹ ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ ਪੂਰਲੀ ਟੂ ਸੇ ਪਰ ਜਿਹੜਾ ਇਹਨਾਂ ਦਾ ਇੱਕ ਗੈਂਗ ਬਣਿਆ ਹੈ ਬਿਆਨ ਸਿੰਘ ਦਾ ਗੁਰਪਿੰਦਰ ਅਲਾਇ ਸਾਜਨ ਦਾ ਤੇ ਜੋ ਵੀਰ ਸਿੰਘ ਲਾਇਜ਼ ਯੋਧੇ ਦਾ ਆਪਾਂ ਇੱਕ ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ ਇਹਦੇ ਥਰੂ ਐ ਅੱਗੇ ਸਪਲਾਈ ਕਰਦੇ ਸੀ ਇਹਨਾਂ ਨੇ ਕਰੀ ਸੀ ਇਹਨਾਂ ਨੇ ਹਥਿਆਰ ਬਹੁਤ ਜ਼ਿਆਦਾ ਇਹਨਾਂ ਦੇ ਦੇਖੋ ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਇਹਨਾਂ ਤੇ ਪਰਚੇ ਹੈਗੇ ਆ ਆਮਜ਼ਾਕ ਦੇ ਹੈਗੇ ਆ ਅੰਮ੍ਰਿਤਸਰ ਰੂਰਲ ਦੇ ਵਿੱਚ ਬੀਨ ਸਿੰਘ ਦੇ 21 ਦਾ ਕੰਮ ਕਰ ਰਿਹਾ 21 ਵਿੱਚ ਵਿੱਚ ਵੀ ਹੈਗੇ ਇਹਦੇ ਕੋਲ ਉਹਦੇ ਦੋ ਪਿਸਟਲ ਤੇ ਚਾਰ ਲਾਈਵ ਕੈਟ੍ਰੇਜਸ ਮਿਲੇ ਸੀਗੇ ਤੇ ਐਫ ਆਈ ਆ ਨੰਬਰ 56 ਹੈਗੀ ਆ ਪੀ ਐਸ ਬਿਆਸ ਦੀ ਤੇ ਇੱਕ ਪੀਐਸ ਵਿਰਕਾ ਦਾ ਇਹ ਤੇ ਪ੍ਰੀਵੈਂਟਿਵ ਐਕਸ਼ਨ ਵੀ ਹੈਗਾ ਜੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਯੋਧਾ ਉਹਦੇ ਤੇ ਵੀ ਸੁਲਤਾਨਬੰਨ ਦੀ ਤਰਨ ਤਰਨ ਦੀਛਾਟੇ ਦੀ ਕੈਂਟੋਨਮੈਂਟ ਦੀ ਪਹਿਲਾਂ ਐਫਆਈਆਰ ਸਹੀਆਂ ਉਹ ਵੀ 2022 ਦਾ ਕੰਮ ਕਰ ਰਿਹਾ ਤੇ ਜਿਹੜਾ ਸਾਜਨ ਹੈ ਉਹਦੇ ਤੇ ਪਹਿਲੀ ਐਫਆਈਆਰ ਹੋਈ ਹੈ ਸਾਜਨ ਦੀ ਉਮਰ ਤਕਰੀਬਨ 23 ਸਾਲ ਦੀ ਕਿੰਨੇ ਕਯੂਜ਼ ਹੋ ਗਏ ਟੋਟਲ 3 ਅਕਿਊਜ਼ ਹੋ ਗਏ ਤੇ ਜਿਹੜੀ ਰਿਕਵਰੀ ਹੈ ਪੰਜ ਪਿਸਟਲ ਨੇ 32 ਬੋਰ ਦੇ ਵਿਟੂ ਲਾਈਫ ਕੈਟ੍ਰਿਜਸ ਇੱਕ ਰਿਵੋਲਵਰ ਹੈ 32 ਬੋਰ ਦਾ ਇੱਕ ਕੰਟਰੀ ਮੇਡ ਪਿਸਟਲ ਹੈ ਜੀ 315 ਬੋਰ ਦਾ ਤੇ ਨਾਲ ਉਹਦੇ ਨਾਲ ਦੋ ਲਾਈਫ ਕੈਟਰੀਜਸ ਨੇ ਇੱਕ ਸਵਿਫਟ ਕਾਰ ਤੇ ਇੱਕ ਹੋਰ ਨਾਲ ਇੱਕ ਛੋਟੀ ਕਾਕੂਰ ਹੈ ਜੀ ਸਰ ਇਹਦੀ ਕਿਲਿੰਗ-ਕਿਲਿੰਗ ਨਹੀਂ ਕਰਨੀ ਚਾਹੀਦੀ ਇੰਨੇ ਹਥਿਆਰ ਲੈ ਕੇ ਨਹੀਂ ਹਲੇ ਕਿਲਿੰਗ ਦਾ ਕੋਈ ਹਲੇ ਸਾਹਮਣੇ ਨਹੀਂ ਆਇਆ ਪਰ ਰਿਕਵਰੀ ਦੇ हिसाब ਨਾਲ ਤਾਂ ਇਹੀ ਲੱਗਦਾ ਕਿ ਦੇਖੋ ਇੰਨੇ ਸੱਤ ਪਿਸਟਲ ਮਿਲੇ ਐ ਤੇ ਕੋਈ ਕੋਈ ਨਾ ਕੋਈ ਵਾਰਦਾਤਾ ਇਹਨਾਂ ਨੇ ਕਰਨੀ ਹੋਣੀ ਹੈ ਜੀ ਕਿ ਕਿੱਥੇ ਕੋਈ ਵਾਰਦਾ ਟਾਰਗੇਟ ਏਰੀਆ ਕੋਈ ਨਹੀਂ ਹਾਲੇ ਤੱਕ ਕਿੰਨਾ ਸਾਹਮਣੇ ਸਾਡੇ ਸਾਹਮਣੇ ਕੋਈ ਨਹੀਂ ਆਇਆ ਕੀ ਬਤਾ ਇਹਨਾਂ ਨੇ ਸਪਲਾਈ ਕਰਨੇ ਹਨ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੱਤਾ ਜੀ ਤਿੰਨ ਦਿਨਾਂ ਦਾ ਤੇ ਜੋ ਵੀ ਪੁਲਿਸ ਰਿਮਾਂਡ ਦੇ ਵਿੱਚ ਸਾਹਮਣੇ ਆਊਗਾ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਇਹ ਕਿੱਥੋਂ ਲੈ ਕੇ ਕੁਝ ਨਜ਼ਰ ਆਉ ਜੋ ਮੈਂ ਤੁਹਾਨੂੰ ਦੱਸੇ ਕ੍ਰਾਸ ਬਾਰਡਰ ਆ ਰਹੇ ਜੀ ਕਾਫੀ ਤੇ ਇੰਟਰ ਸਟੇਟ ਵੀ ਆ ਰਹੇ ਆ ਤੇ ਇਹ ਕ੍ਰਾਸ ਬਾਰਡਰ ਦਾ ਹੈਗਾ ਫਿਲਹਾਲ ਤੇ ਇਹ ਪਿਸਟਲਸ ਦਾ ਜਿਹੜਾ ਕੰਟਰੀ ਮੇਡ ਉਹ ਆਪਣਾ ਹੈ ਬਾਕੀ ਬੜੇ ਸਪੈਸਟਿਗੇਟਿਵ ਵੈਪਨਸ ਹੈਗੇ ਆ ਤੇ ਉਹ ਕ੍ਰਾਸ ਬਾਰਡਰ ਹੈਗੇ ਆ ਜੀ इन वाई कितने के अगर जस्ट पुलिस ਦਾ ਕੰਮ ਕਰਨਾ ਹੈ ਇਹ ਦਿਸ ਇਜ਼ ਪਾਰਟ ਆਫ ਇਨਵੈਸਟੀਗੇਸ਼ਨ ਠੀਕ ਹੈ 6 7